ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਜੋ ਵੀਡੀਓ ਬਣਾ ਰਹੇ ਹਾਂ ਅੱਜ, ਵੀਰਾਂ ਨੂੰ ਮੇਰੀ ਬੇਨਤੀ ਹੈ, ਸਭ ਤੋਂ ਪਹਿਲਾਂ ਵੱਧ ਤੋਂ ਵੱਧ ਜ਼ੋਰ ਲਾ ਕੇ ਸ਼ੇਅਰ ਕਰਨੀ। ਤੇ ਮਨ ਨੂੰ ਬੜੀ ਖੁਸ਼ੀ ਹੋਈ ਅੱਜ, ਜਾਣੀ ਇੰਨੀ ਜ਼ਿਆਦਾ ਖੁਸ਼ੀ ਹੋਈ ਅੱਜ ਨਹੀਂ ਕਹਿ ਦਈਏ। ਖੁਸ਼ੀ ਕਿਸ ਚੀਜ਼ ਦੀ ਹੋਈ ਆ? ਇਹ ਕਾਲਾ ਵੀਰ ਸਾਨੂੰ ਫਿਰੋਜ਼ਪੁਰ ਤੋਂ ਮਿਲਿਆ ਸੀਗਾ, ਜਿੱਥੇ ਕਿ ਵਿਚਾਰਾ ਦਿਮਾਗੀ ਅਪਸੈਟ ਸੀ, ਹੱਥ ਦੇ ਵਿੱਚ ਤੇ ਸੀ ਸਿਰ ਦੇ ਵਿੱਚ ਕੀੜੇ ਪਏ ਸੀਗੇ। ਅੱਜ ਵੀਰ ਨੂੰ ਇੰਨੀ ਸੋਝੀ ਆ, ਜਦੋਂ ਇਹ ਗੱਲ ਕਰ ਰਹੇ ਹਾਂ ਯਾਨੀ ਸਾਨੂੰ ਵੀ ਤੇ ਵੀਰ ਨੂੰ ਵੀ ਬੁਰਾ ਜਿਹਾ ਲੱਗੂ ਸ਼ਾਇਦ ਵੀ ਕੀੜੇ ਹਨਾ ਪਏ ਹੋਏ ਸੀਗੇ, ਸਿਰ ਦੇ ਵਿੱਚ ਕੀੜੇ ਤੇ ਹੱਥ ਦੇ ਵਿੱਚ ਕੀੜੇ। ਆ ਦੇਖੋ, ਬਿਲਕੁਲ ਜ਼ਖਮ ਠੀਕ ਆ, ਅੱਜ ਨੇੜੇ ਹੋ ਕੇ ਦਿਖਾਈ ਵੀਰੇ ਸਨ। ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੋਈ, ਬਿਲਕੁਲ ਠੀਕ ਆ ਜੀ। ਤੇ ਠੀਕ ਹੋਣ ਤੋਂ ਬਾਅਦ ਦੂਜੀ ਖੁਸ਼ੀ ਸਾਨੂੰ ਇਹ ਹੋਈ ਆ ਵੀ ਇਹਨੂੰ ਸਾਰੀ ਗੱਲਬਾਤ ਦਾ ਅੱਜ ਨੌਲੇਜ ਆ। ਇਹ ਦੱਸ ਰਿਹਾ ਮੇਰਾ ਜੋ ਜਿਹੜਾ ਸ਼ਹਿਰ ਆ ਸ਼ਹਿਰ ਆ ਉਹ ਜਲੰਧਰ ਸ਼ਹਿਰ ਆ, ਜਿਹਨੇ ਆਪਦਾ ਐਡਰੈਸ ਦੱਸਿਆ ਵੀ ਚੌਦਾਂ ਚੌਦਾਂ ਨੰਬਰ ਗਲੀ ਦੇ ਵਿੱਚ ਅ, ਅਵਤਾਰ ਨਗਰ ਆ। ਅਵਤਾਰ ਨਗਰ ਦੇ ਵਿੱਚ ਮੇਰੇ ਭਰਾ ਨੇ ਦੋ, ਇੱਕ ਅਸ਼ੋਕ ਕੁਮਾਰ, ਦੂਜਾ ਕਿਹੜਾ ਸੀ ਵੀਰੇ? ਇੱਕ ਅਸ਼ੋਕ ਕੁਮਾਰ, ਇੱਕ ਰਮੇਸ਼ ਕੁਮਾਰ, ਦੋ ਭਰਾ ਨੇ, ਦੋਨਾਂ ਦੇ ਦੋ ਦੋ ਤਿੰਨ ਤਿੰਨ ਬੱਚੇ ਨੇ। ਵੀਰੇ ਨੂੰ ਵੀਰੇ ਨੇ ਸਾਨੂੰ ਦੱਸਿਆ, ਜਦੋਂ ਅਸੀਂ ਟਰਾਈ ਕੀਤੀ ਤੇ ਪੁਲਿਸ ਮਹਿਕਮੇ ਨਾਲ ਗੱਲ ਕੀਤੀ, ਚਲੋ ਉਹਨਾਂ ਦਾ ਹਜੇ ਤੱਕ ਰਿਪਲਾਈ ਆਇਆ ਨਹੀਂ। ਤੇ ਉਹਨਾਂ ਨੇ ਉਹਨਾਂ ਨਾਲ ਗੱਲ ਹੋਈ ਤਾਂ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਦੇਖਦੇ ਹਾਂ ਅਸੀਂ ਤੇ ਰਿਪਲਾਈ ਵੀ ਆ ਜਾਊਗਾ। ਗੁਰੂ ਮਹਾਰਾਜ ਕਿਰਪਾ ਕਰਨ ਵੀ ਇਸ ਤਰ੍ਹਾਂ ਵੀਡੀਓ ਸ਼ੇਅਰ ਵੀ ਕਰਿਆ ਕਰੋ ਤੇ ਗੁਰੂ ਰਾਮਦਾਸ ਮਹਾਰਾਜ ਅੱਗੇ ਅਰਦਾਸ ਵੀ ਕਰਿਆ ਕਰੋ, ਕਿਉਂਕਿ ਜਿਹੜਾ ਅਸੀਂ ਤਾਂ ਜੋ ਉਪਰਾਲਾ ਕੀਤਾ ਗੁਰੂ ਰਾਮਦਾਸ ਜੀ ਨੇ ਕਰਵਾਇਆ। ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਬੇਨਤੀਆਂ ਦੇ ਸਦਕਾ ਮਨ ਨੂੰ ਬੜੀ ਖੁਸ਼ੀ ਹੋਈ ਆ ਤੇ ਇਹ ਵੀਰ ਇਲਾਜ ਹੋ ਗਿਆ। ਤੇ ਦਿਮਾਗੀ ਜਿਹੜਾ ਸਹੀ ਨਹੀਂ ਸੀ, ਸੰਤੁਲਨ ਸਹੀ ਨਹੀਂ ਸੀ ਵੀਰੇ ਦਾ, ਸੜਕ ਤੇ ਪਿਆ ਚੀਕਾਂ ਮਾਰਦਾ ਸੀ, ਹੱਥ ਵੱਢਿਆ ਪਿਆ ਸੀਗਾ, ਹੱਥ ਦੇ ਵਿੱਚ ਕੀੜੇ, ਸਿਰ ਦੇ ਵਿੱਚ ਕੀੜੇ ਹਨਾ। ਤੇ ਗੁਰੂ ਰਾਮਦਾਸ ਨੇ ਮਹਾਰਾਜ ਨੇ ਕਿਰਪਾ ਕੀਤੀ, ਵੀਰਾ ਸਾਨੂੰ ਵੀਡੀਓ ਦੇ ਵਿੱਚ ਦਿਖਾ ਚੁੱਕਿਆ ਵੀ ਹੱਥ ਬਿਲਕੁਲ ਸੁੱਕਿਆ ਹੋਇਆ, ਬਿਲਕੁਲ ਠੀਕ ਆ ਤੇ ਸਿਰ ਵੀ ਬਿਲਕੁਲ ਠੀਕ ਆ, ਦਿਮਾਗੀ ਵੀ ਸਹੀ ਆ, ਸੇਵਾ ਵੀ ਕਰਵਾਉਂਦਾ ਵੀਰਾ। ਤੇ ਇਹਨੇ ਆਪਣਾ ਘਰ ਦਾ ਐਡਰੈਸ ਵੀ ਦੱਸਿਆ। ਗੁਰੂ ਰਾਮਦਾਸ ਮਹਾਰਾਜ ਅੱਗੇ ਅਰਦਾਸ ਕਰਨੀ, ਅਸੀਂ ਕੱਲ੍ਹ ਨੂੰ ਉਮੀਦ ਆ ਵੀ ਕੱਲ੍ਹ ਜਾਂ ਪਰਸੋਂ ਨੂੰ ਸੁਬਾਹ ਸਾਝਰੇ ਜਾਵਾਂਗੇ, ਇਸ ਦੇ ਪਰਿਵਾਰ ਤੱਕ ਇਹਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਵੀਰੋ ਇੱਕ ਅਰਦਾਸ ਜ਼ਰੂਰ ਕਰਨੀ, ਜਿਹੜੀ ਮੇਨ ਹੋਰ ਅੱਗੇ ਅਰਦਾਸ ਆ, ਇਹ ਅਰਦਾਸ ਜ਼ਰੂਰ ਕਰਨੀ ਵੀ ਜਦੋਂ ਅਸੀਂ ਇਹਨੂੰ ਵੀਰ ਨੂੰ ਛੱਡਣ ਜਾਵਾਂਗੇ ਕੱਲ੍ਹ ਨੂੰ, ਇਹਦੇ ਭਰਾ ਇਹਨੂੰ ਇਹਦਾ ਜੋ ਐਡਰੈਸ ਦੱਸਿਆ ਉਹ ਐਡਰੈਸ ਇਹਦਾ ਇਹਨੂੰ ਮਿਲ ਜਾਵੇ ਤੇ ਸਾਨੂੰ ਵੀ ਬੜੀ ਮਨ ਨੂੰ ਖੁਸ਼ੀ ਹੋਊ ਵੀ ਇੱਕ ਪਰਿਵਾਰ, ਇੱਕ ਵੀਰ ਸੜਕ ਤੇ ਪਿਆ ਅੱਜ ਦੁਹਾਈਆਂ ਪਾਉਂਦਾ ਤੇ ਅੱਜ ਵੀਰ ਅੱਜ ਐਡਰੈਸ ਦੱਸਿਆ ਨੇ, ਆਪਣੇ ਘਰ ਤੱਕ ਪਹੁੰਚੇ, ਆਪਦੇ ਪਰਿਵਾਰ ਤੱਕ ਪਹੁੰਚੇ, ਸਾਨੂੰ ਬ- ਮਨ ਨੂੰ ਬੜੀ ਖੁਸ਼ੀ ਹੋਊ। ਤੇ ਪਤਾ ਨਹੀਂ ਕਿੰਨੇ ਕੁ ਟਾਈਮ ਦਾ ਅਸੀਂ ਵੀਰ ਨੂੰ ਪੁੱਛਿਆ ਵੀ ਕਿੰਨਾ ਟਾਈਮ ਹੋ ਗਿਆ ਤੈਨੂੰ ਘਰੋਂ ਨਿਕਲਣ ਨੂੰ, ਕਹਿੰਦਾ ਮੈਨੂੰ ਪਤਾ ਨਹੀਂ, ਕਿਉਂਕਿ ਦਿਮਾਗੀ ਸੰਤੁਲਨ ਨਹੀਂ ਸਹੀ ਸੀ। ਹੁਣ ਇਹ ਆਪਦੇ ਐਡਰੈਸ ਜਿਵੇਂ ਦੱਸਿਆ ਵਾ, ਐਡਰੈਸ ਦੇ ਹਿਸਾਬ ਨਾਲ ਅਸੀਂ ਇਹਦੇ ਜਲੰਧਰ ਜਾਵਾਂਗੇ ਤੇ ਵੀਰ ਨੂੰ ਉਸਦੇ ਪਰਿਵਾਰ ਤੱਕ ਮਿਲਾਵਾਂਗੇ। ਤੇ ਬਾਕੀ ਬੇਨਤੀ ਆ, ਇਹਨਾਂ ਦੇ ਭਰਾ ਹੁਣ ਕਿੱਦਾਂ ਦੇ ਨੇ, ਕਿਵੇਂ ਨਹੀਂ, ਉੱਥੇ ਜਾ ਕੇ ਪਤਾ ਲੱਗੂ। ਭਰਾ ਇਹਦੇ ਨੂੰ ਅਕਸੈਪਟ ਕਰਨ ਤੇ ਇਹਨੂੰ ਗਲ ਬੱਕੜੀ ਪਾਉਣ, ਆਪਦੇ ਪਰਿਵਾਰ ਦੇ ਵਿੱਚ ਰੱਖਣ, ਤੇ ਇਸ ਤੋਂ ਵੱਡੀ ਸਾਨੂੰ ਹੋਰ ਕੋਈ ਖੁਸ਼ੀ ਨਹੀਂ ਹੋਊਗੀ। ਸਭ ਤੋਂ ਮੇਨ ਖੁਸ਼ੀ ਤੁਹਾਨੂੰ ਦੱਸਿਆ ਵੀ ਇਹਦਾ ਪਰਿਵਾਰ ਲੱਭ ਗਿਆ ਤੇ ਪਰਿਵਾਰ ਤੱਕ ਇਹਨੂੰ ਘਰੇ ਪਹੁੰਚਾਈਏ। ਤੇ ਤੁਸੀਂ ਵੀ ਬੇਨਤੀ ਹੈ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨੀ, ਤਾਂ ਕਿ ਹੋ ਸਕਦਾ ਵੀ ਸਾਨੂੰ ਸ਼ਾਮ ਤੱਕ ਫੋਨ ਆਵੇ ਇਹਨਾਂ ਦੇ ਪਰਿਵਾਰ ਦਾ ਤੇ ਇਹਨਾਂ ਦੇ ਪਰਿਵਾਰ ਤੱਕ ਵੀਡੀਓ ਪਹੁੰਚੇ ਜ਼ਰੂਰ ਵੀਰ ਦੇ। ਤੇ ਧੰਨਵਾਦ ਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।